ਪੀ ਲੈ ਪਾਣੀ ਪੀ ਲੈ। ਚਲੋ ਜੀ, ਚਲੋ ਜੀ, ਹੁਣ ਆਪਾਂ ਬਾਹਰ ਚੱਲਾਂਗੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਹਾਂ, ਮੈਂ ਘਰੇ ਸਵੇਰੇ ਸਵੇਰੇ ਬੈਠਾ ਸੀ, ਅੰਦਰਲੀ ਸਾਈਡ ਆ ਕੇ ਇੱਕ ਆਹ ਰੱਬ ਦਾ ਜੀ ਨੀਚੇ ਗਿਰ ਗਿਆ। ਗਰਮੀ ਦੇ ਕਾਰਨ ਚੱਕਰ ਆਉਣ ਲੱਗ ਗਿਆ, ਇਹਨੂੰ ਪਾਣੀ ਪਿਲਾਇਆ। ਆ ਦੇਖੋ, ਹੁਣ ਥੋੜ੍ਹਾ ਜਿਹਾ ਖੁਸ਼ੀ ਮਹਿਸੂਸ ਕਰ ਰਹੀ ਹੈ। ਇੱਕਦਮ ਚੱਕਰ ਖਾ ਕੇ ਗਿਰ ਗਈ। ਗਰਮੀ ਕਾਫੀ ਜ਼ਿਆਦਾ ਹੋਣ ਦੇ ਕਾਰਨ ਇਹ ਰੱਬ ਦਾ ਜੀ ਨੀਚੇ ਗਿਰ ਗਿਆ। ਇਹ ਸਾਡੇ ਵਿਹੜੇ ਦੇ ਵਿੱਚ ਬੈਕ ਸਾਈਡ ਦਾਣੇ ਵਗੈਰਾ ਖਾਂਦੀਆਂ ਨੇ ਤੇ ਪਾਣੀ ਪੂਣੀ ਰੱਖਿਆ ਹੋਇਆ ਇਹਨਾਂ ਵਾਸਤੇ। ਤੇ ਇਹ ਦੇਖੋ ਗਰਮੀ ਕਿੰਨੀ ਜ਼ਿਆਦਾ ਹੈ। ਗਰਮੀ ਹੋਣ ਦੇ ਬਾਵਜੂਦ ਇਹ ਰੱਬ ਦੇ ਜੀ ਨੀਚੇ ਗਿਰ ਰਹੇ ਨੇ। ਸੋ ਲੋੜ ਹੈ ਸਭ ਨੂੰ ਇਹਨਾਂ ਵਾਸਤੇ ਪਾਣੀ ਰੱਖੀਏ, ਦਾਣੇ ਪਾਈਏ, ਇਹਨਾਂ ਦੀ ਥੋੜ੍ਹੀ ਮੋਟੀ ਜਿੰਨਾ ਕੁ ਹੋ ਸਕੇ ਦਸਵਾਂ ਦਸਵੰਧ ਕੱਢ ਕੇ ਆਪਣਾ ਜੀਵਨ ਸਫਲ ਬਣਾਈਏ। ਔਰ ਜੇ ਲੋੜ ਹੈ ਸਮੇਂ ਦੇ ਅਨੁਸਾਰ ਵੱਡੇ ਵੱਡੇ ਬੂਟੇ ਲਾਉਣ ਦੀ ਲੋੜ ਹੈ ਆਪਾਂ ਨੂੰ। ਅਤੇ ਬਹੁਤ ਗਰਮੀ ਪੈ ਰਹੀ ਹੈ। ਆਹ ਦੇਖ ਸਕਦੇ ਹੋ ਤੁਸੀਂ, ਇੱਕ ਵਿਚਾਰਾ ਰੱਬ ਦਾ ਜੀ ਜੋ ਦੇਖੋ ਨੀਚੇ ਗਿਰ ਗਿਆ ਸੀ, ਥੋੜ੍ਹਾ ਪਾਣੀ ਪੀ ਕੇ ਸੰਭਲ ਗਿਆ। ਤਾਂ ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਦੇਖੋ ਬੈਠਾ ਹੱਥ ਦੇ ਉੱਪਰ ਹੱਥ ਫੜੀ ਆ। ਦੇਖੋ, ਤੁਹਾਨੂੰ ਨੇੜੇ ਤੋਂ ਦਿਖਾਇਆ। ਆ ਦੇਖੋ, ਹੁਣ ਠੀਕ ਲੱਗ ਰਿਹਾ। ਗਰਮੀ ਦੇ ਹੋਣ ਦੇ ਬਾਵਜੂਦ ਇਹ ਚੱਕਰ ਖਾ ਕੇ ਨੀਚੇ ਗਿਰ ਗਈ ਕਿਤੇ ਵਿਚਾਰੀ, ਚਿੜੀ ਲੱਗਦੀ ਹੈ। ਇਹ ਸਾਡੇ ਇੱਧਰ ਘਰ ਦੇ ਵਿੱਚ ਅੰਦਰਲੀ ਸਾਈਡ ਰਹਿੰਦੇ ਨੇ। ਕਾਫੀ ਤਰ੍ਹਾਂ ਦੇ ਜਾਨਵਰ ਨੇ ਜਿਹੜੇ ਸਮੇਂ ਸਮੇਂ ਤੇ ਆਉਂਦੇ ਜਾਂਦੇ ਰਹਿੰਦੇ ਨੇ, ਆਪਦਾ ਦਾਣਾ ਪਾਣੀ ਖਾ ਕੇ ਅਸਮਾਨ ਦੇ ਵਿੱਚ ਉਡਾਰੀਆਂ ਮਾਰਦੇ ਨੇ। ਫਿਰ ਪਰਮਾਤਮਾ ਇਹਨਾਂ ਦਾ ਭਲਾ ਕਰੇ, ਚੜ੍ਹਦੀ ਕਲਾ ਕਰੇ।